ਪਾਓ ਕੁੜੀਓ, ਨੀ ਮੈਂ ਜਾਜਾਂ ਪਿੱਟੀਓ। ਗਿੱਧਾ ਪਾਓ ਕੁੜੀਓ, ਨੀ ਮੈਂ ਜਾਜਾਂ ਪਿੱਟੀਓ। ਗਿੱਧਾ ਪਾਓ ਕੁੜੀਓ, ਨੀ ਮੈਂ ਜਾਜਾਂ ਪਿੱਟੀਓ।
ਗਲੀ ਗਲੀ ਵਣਜਾਰਾ ਆਇਆ, ਸੁਰਖੀ ਲੈ ਲੋ, ਬਿੰਦੀ ਲੈ ਲੋ, ਚਰਨੋਂ ਮਾਸੀ ਲੈਣ ਆਈ, ਦੇਖ ਕਬੱਡੀ ਆਈ, ਦੇਖ ਕਬੱਡੀ ਭੈਣ ਆਈ, ਦੇਖ ਕਬੱਡੀ ਭੈਣ।
ਆਓ ਕੁੜੀਓ ਮੇਰਾ ਦਾਜ ਦੇਖ ਲਓ, ਆਓ ਕੁੜੀਓ ਮੇਰਾ ਦਾਜ ਦੇਖ ਲਓ, ਨਾਲੇ ਲੇਪ ਤਲਾਈ ਨੀ, ਥਾਲੀ ਵਿਚਲੇ ਗਹਿਣੇ ਦੇਖ ਲਓ। ਬੱਲੇ ਬੱਲੇ ਬੱਲੇ, ਥਾਲੀ ਵਿਚਲੇ ਗਹਿਣੇ ਦੇਖ ਲਓ, ਪੱਤਿਆਂ ਨੇ ਛੈਂਬਰ ਲਾਈ, ਲੈ ਗਏ ਬੂ ਸਹੁਰੇ, ਕੁੜੀਆਂ ਦੀ ਰਾਮ ਦੁਹਾਈ।
ਲੈ ਗਏ ਬੂ ਸਹੁਰੇ, ਕੁੜੀਆਂ ਦੀ ਰਾਮ ਦੁਹਾਈ, ਲੈ ਗਏ ਬੂ ਸਹੁਰੇ, ਕੁੜੀਆਂ ਦੀ ਰਾਮ ਦੁਹਾਈ, ਲੈ ਗਏ ਬੂ ਸਹੁਰੇ, ਕੁੜੀਆਂ ਦੀ ਰਾਮ।
ਉੱਚੇ ਟਿੱਬੇ ਮੈਂ ਪੇਪਰ ਕਰਦੀ, ਉੱਚੇ ਟਿੱਬੇ ਮੈਂ ਪੇਪਰ ਕਰਦੀ, ਪੇਪਰ ਆ ਗਿਆ ਹਿੰਦੀ ਦਾ, ਲਿਸ਼ਕਾਰਾ ਪੈ ਗਿਆ ਬਿੰਦੀ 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 ਦਾ।
ਮਾਏ ਨੀ ਮੇਰਾ ਦੇ ਮੁਕਲਾਵਾ, ਬਾਰ ਬਾਰ ਕੀ ਆਖਾਂ, ਨੀ ਹਾਰੇ ਚੁੱਲ੍ਹੇ ਢਹਿ ਗਏ ਸਾਰੇ, ਨੀ ਹਾਰੇ ਚੁੱਲ੍ਹੇ ਢਹਿ ਗਏ ਸਾਰੇ, ਸੁੰਨੀਆਂ ਪਈਆਂ ਸਵਾਤਾਂ ਮੇਰੇ ਸ਼ਾਮ ਦੀਆਂ, ਕੌਣ ਕਟਾਵੇ ਰਾਤਾਂ ਮੇਰੇ ਸ਼ਾਮ ਦੀਆਂ।
ਮਾਏ ਨੀ ਮਾਏ ਮੈਨੂੰ ਜੁੱਤੀ ਸਮਾ ਦੇ, ਮਾਏ ਨੀ ਮਾਏ ਮੈਨੂੰ ਜੁੱਤੀ ਸਮਾ ਦੇ, ਹੇਠ ਲਵਾ ਦੇ ਖੁਰੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁੜੀਆਂ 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 ਨੀ ਇਹ ਦਿਨ ਖੇਡਣ ਦੇ।
ਵਗਦੀ ਨਦੀ ਵਿੱਚ ਸਿੱਟਦੀ ਸੀ ਮੇਖਾਂ,
ਵਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਵਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ,
ਵਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ।
ਵਗਦੀ ਨਦੀ ਦੇ ਵਿੱਚ ਸਿੱਟਦੀ ਸਾਂ ਕਾਨੇ, ਲਿਖਣਾ ਤਾਂ ਲਿਖ ਨਹੀਂ ਮੋੜ ਮੇਰੇ ਖਾਨੇ, ਮੋੜ ਮੇਰੇ ਖਾਨੇ, ਲਿਖਣਾ।
ਓਏ ਅੱਡੀ ਮੇਰੀ ਕੌਲ ਕੱਚ ਦੀ, ਗੂਠੇ ਤੇ ਬਰਨਾਮਾ, ਮੈਂ ਲਿਖ ਲਿਖ ਚਿੱਠੀਆਂ ਡਾਕ ਚ ਪਾਵਾਂ। ਓਏ ਲਿਖ ਲਿਖ ਚਿੱਠੀਆਂ ਡਾਕ ਚ ਪਾਵਾਂ, ਤੁਰਦੇ ਪਤੇ ਮੰਗਾਵਾਂ, ਰੱਖ ਲਿਆ ਮੇਮਾਂ ਨੇ, ਜੋ ਖਾ ਕੇ ਮਰ ਜਾਵਾਂ, ਰੱਖ ਲਿਆ ਮੇਮਾਂ ਨੇ।
ਮੇਮਾਂ ਨੇ,
ਜੋ ਖਾ ਕੇ ਮਰ ਜਾਵਾਂ, ਰੱਖ ਲਿਆ।
ਕਾਲੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਮਾਰਦਾ ਜੱਟਾ ਲਲਕਾਰੇ, ਵੇ ਮੈਂ ਵੀ ਕੁੜੀ ਜੈ ਸਿੰਘ ਦੀ, ਮਾਰੂ ਝੋਕਣਾ ਜੱਟਾ।
ਵੇ ਮੈਂ ਵੀ ਕੁੜੀ ਜੈ ਸਿੰਘ ਦੀ। ਕੁੜੀਓ ਨੀ ਸੋਨੂੰ ਗੱਪ ਸੁਣਾਵਾਂ, ਕੁੜੀਓ ਨੀ ਸੋਨੂੰ ਗੱਪ ਸੁਣਾਵਾਂ, ਗੱਪ ਸੁਣਾਵਾਂ। ਖੜ ਕੇ ਮੱਛਰ ਚਾ ਪੀ ਗਿਆ, ਕੱਚ ਦੀ ਗਲਾਸੀ ਫੜ ਕੇ ਮੱਛਰ ਚਾ ਪੀ ਗਿਆ, ਕੱਚ ਦੀ ਗਲਾਸੀ ਫੜ ਕੇ ਮੱਛਰ ਚਾ ਪੀ ਗਿਆ। ਚੱਕ ਲੋ।
ਓਏ ਪਹਿਲੇ ਸਾਉਣ ਦੀਆਂ ਪਹਿਲੀਆਂ ਤੀਆਂ, ਕੀਤੀ ਖੂਬ ਤਿਆਰੀ। ਓਏ ਪਹਿਲੇ ਸਾਉਣ ਦੀਆਂ ਪਹਿਲੀਆਂ ਤੀਆਂ, ਕੀਤੀ ਖੂਬ ਤਿਆਰੀ। ਓਏ ਗਿੜਦੇ ਦੇ ਵਿੱਚ ਉੜਦੀ ਫਿਰਦੀ, ਓਏ ਗਿੜਦੇ ਦੇ ਵਿੱਚ ਉੜਦੀ ਫਿਰਦੀ, ਸਿਰ ਸੂਹੀ ਫੁਲਕਾਰੀ। ਤੇਰੇ ਨੈਣਾਂ ਨੇ ਮੱਤ ਮਿੱਤਰਾਂ ਦੀ ਮਾਰੀ, ਤੇਰੇ ਨੈਣਾਂ ਨੇ ਮੱਤ ਮਿੱਤਰਾਂ ਦੀ ਮਾਰੀ, ਤੇਰੇ ਨੈਣਾਂ ਨੇ ਮੱਤ ਮਿੱਤਰਾਂ ਦੀ ਮਾਰੀ।
ਕੱਚ ਦੇ ਗਲਾਸ ਵਿੱਚ ਪਾਇਆ ਫੂਕਣਾ, ਡਿੱਗੀ ਮੋਟਰਸਾਈਕਲ ਤੋਂ ਤੜਾਇਆ ਠੂਕਣਾ, ਡਿੱਗੀ ਮੋਟਰਸਾਈਕਲ ਤੋਂ ਤੜਾਇਆ ਠੂਕਣਾ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ।
ਕੱਚ ਦੇ ਗਲਾਸ ਵਿੱਚ
ਚੱਕ ਲੋ। ਉਹ ਵੀ ਬੋਲ, ਚੱਕ ਲੋ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ।
ਕੱਚ ਦੇ ਗਲਾਸ ਵਿੱਚ
ਮੈਂ ਕਾਲੇ ਸੀਸਿਆਂ ਵਾਲੀ ਨੀ, ਲੋਕੀ ਤਾਂ ਚੜ੍ਹ ਗਈ 10-10 ਵਾਰੀ। ਪੁੱਤ ਮੈਂ ਨਾ ਚੜ੍ਹੀ ਇੱਕ ਵਾਰੀ, ਕੰਨੇ ਡਰੇਵਰ ਨੇ ਬੱਸ ਬੁੜੀਆਂ ਵਿੱਚ ਮਾਰੀ, ਕੰਨੇ ਡਰੇਵਰ ਨੇ।
ਨੂੰਹ ਸੱਸ ਦਾ ਆਰਾ ਨੀ ਤੇਰੇ ਵੱਲ ਵੇਂਹਦਾ ਸੀ, ਤਾਈਏ ਹੋ ਗਿਆ ਕਾਰਾ ਨੀ ਤੇਰੇ ਵੱਲ ਵੇਂਹਦਾ ਸੀ, ਤਾਈਏ ਹੋ ਗਿਆ ਕਾਰਾ ਨੀ ਤੇਰੇ ਵੱਲ ਵੇਂਹਦਾ ਸੀ, ਤਾਈਏ ਹੋ ਗਿਆ ਕਾਰਾ।
ਗੋਡਿਆਂ ਪਰਨੇ ਪਈ ਨੀ ਤੇਰੀ ਨਜ਼ਰ ਬੁਰੀ,
ਗੋਡਿਆਂ ਪਰਨੇ ਪਈ ਨੀ ਤੇਰੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਤੇਰੀ ਨਜ਼ਰ ਬੁਰੀ। ਨੂੰਹ ਸੱਸ ਦਾ ਮੁਲਾਜ਼ਾ ਭਾਰੀ, ਦੋਵਾਂ ਕੋਲੇ ਇੱਕ ਘੱਗਰੀ।
ਨੂੰਹ ਸੱਸ ਦਾ ਮੁਲਾਜ਼ਾ ਭਾਰੀ, ਦੋਵਾਂ ਕੋਲੇ ਇੱਕ ਘੱਗਰੀ। ਨੂੰਹ ਸੱਸ ਦਾ ਮੁਲਾਜ਼ਾ ਭਾਰੀ, ਦੋਵਾਂ ਕੋਲੇ
ਇੱਕ ਸੰਤਰੀ ਪਾਉਣਾ, ਇੱਕ ਚਿੱਟਾ ਪਾਉਣਾ, ਇੱਕ ਹਰਾ ਪਾਉਣਾ। ਮੇਰੇ ਦੇਸ਼ ਦਾ ਤਿਰੰਗਾ ਏ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਏ ਬੜਾ ਸੋਹਣਾ।
ਆਊਂਗਾ ਆਊਂਗੀ, ਰਹਿਣ ਨਾ ਦਿਲ ਵਿੱਚ ਧਰੀਆਂ ਨੀ ਵੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ ਹਰੀਆਂ ਨੀ ਵੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ ਹਰੀਆਂ ਨੀ ਵੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ ਹਰੀਆਂ ਨੀ ਵੇਲਾਂ ਧਰਮ।
ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ।
ਵਿਹੜੇ ਵਿੱਚ ਜੱਟੀ ਨੱਚੇ, ਸੂਰਜ ਵੀ ਖੜ੍ਹਾ ਵੇਖਦਾ, ਲੁਧਿਆਣੇ ਜੱਟੀ ਨੱਚੇ।
ਖੜਕੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜਕੜ ਵੇਖਦਾ, ਜੱਟੀ ਨੱਚੇ, ਪਟਿਆਲਾ ਖੜਕੜ ਵੇਖਦਾ।